ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ, ਦੂਜੇ ਨਾਂ ਦੀ ਗੱਡੀ ਹੈਗੀ, G4 ਹੈ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਸੀਟ ਕਵਰ ਚੜੇ ਹੋਏ ਆ ਨਵੇਂ ਤੇ ਨਵੇਂ ਗੱਡੀ ਦੇ ਵਿੱਚ ਮੈਟ ਆ। ਓਕੇ ਗੱਡੀ 2008 ਮਾਡਲ G4 ਦੂਜੇ ਨਾਂ ਦੀ ਆ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਆਪਣਾ ਪੇਜ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਇਨੋਵਾ ਗੱਡੀਆਂ ਲੈ ਕੇ ਆਏ ਹੈਗੇ, ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਆਪਣੇ ਕੋਲੇ। ਆਹ ਆਪਣੇ ਪਿੰਡੋਂ ਵੀਰ ਸਤਨਾਮ ਦੀ ਗੱਡੀ ਹੈਗੀ, 2009 ਮਾਡਲ ਹੈ ਤੇ G4 ਹੈ, ਚਿੱਟਾ ਰੰਗ ਹੈ, ਓਕੇ ਗੱਲਬਾਤ ਹੈ ਗੱਡੀ ਦੇ ਵਿੱਚ। ਟਾਇਰ ਬਿਲਕੁਲ ਨਵੇਂ ਆ ਤੇ ਅਲਾਏ ਲੱਗੇ ਹੋਏ ਹੈਗੇ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਕੰਮ ਖਰਚਾ ਕੋਈ ਨਹੀਂ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਹੈਗੀ, ਕੰਮ ਖਰਚਾ ਸਭ ਗੱਡੀ ਦੇ ਵਿੱਚ ਓਕੇ ਹੋਇਆ ਵਾ। ਸੀਟ ਕਵਰ ਬਿਲਕੁਲ ਨਵੇਂ ਆ, ਇੰਟੀਰੀਅਰ ਵਜੋਂ ਵੀ ਗੱਡੀ ਸਾਫ਼ ਸੁਥਰੀ ਆ, ਓਕੇ ਗੱਲਬਾਤ ਆ। ਜੇ ਆਪਾਂ ਗੱਲ ਕਰੀਏ ਗੱਡੀ ਦੀ ਡਿਮਾਂਡ ਦੀ, ਤਾਂ ਡਿਮਾਂਡ ਵੀ ਬਾਈ ਤੁਹਾਨੂੰ ਜਾਇਜ਼ ਜੂਗੀ ਮਿਲ ਜੂਗੀ। ਤੇ ਸੀਟ ਕਵਰ ਵਗੈਰਾ ਮੈਟਿੰਗ ਹੋਈ ਵੀ ਆ, ਮੈਟ ਵੀ ਸੋਹਣੇ ਨਵੇਂ। ਗੁਰਭੇਜ ਘੁੰਮ ਕੇ ਦਿਖਾ ਦਿਓ ਗੱਡੀ, ਓਕੇ ਗੱਲਬਾਤ ਆ, ਸੋਹਣੀ ਗੱਡੀ ਆ। ਬੈਕ ਸਾਈਡ ਤੋਂ ਮਰਾ ਦਿਓ ਨਿਗਾਹ, ਸਾਰੀ ਸੀਟ ਗੱਡੀ ਆ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਗੱਡੀ ਦੀ, ਓਕੇ ਗੱਲਬਾਤ ਆ। G4 2009 model ਹੈ ਤੇ ਸੀਟ ਕਵਰ ਨਵੇਂ ਆ, ਮੈਟਿੰਗ ਹੋਈ ਵੀ ਆ, ਮੈਟ ਵੀ ਬਿਲਕੁਲ ਨਵੀਂ ਆ ਗੱਡੀ ਦੇ ਵਿੱਚ। ਸੋਹਣੀ ਗੱਡੀ ਹੈ ਤੇ ਚਿੱਟੇ ਰੰਗ 'ਚ ਆ। ਲੈ ਵੀ ਗੁਰਭੇਜ, ਇੰਜਣ ਤੇ ਮਰਾਉਣੇ ਆ ਨਿਗਾਹ ਉਧਰ ਦੀ, ਆ ਜਾਓ ਬਾਈ। ਓਕੇ ਗੱਲਬਾਤ ਗੱਡੀ ਦੇ ਵਿੱਚ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈਗੀ। ਲੈ ਵੀ ਗੁਰਭੇਜ ਆ ਜਾਓ। ਟਾਇਰ ਬਿਲਕੁਲ ਚਾਰੇ ਗੱਡੀ ਦੇ ਨਵੇਂ ਆ, ਬੈਟਰੀ ਐਮਰੋਨ ਕੰਪਨੀ ਦੀ ਆ, 3 ਤੋਂ 4 ਮਹੀਨੇ ਹੋਏ ਬੈਟਰੀ ਦਿਖਾਈ ਨੂੰ, ਸਰਵਿਸ ਹੋਈ ਵੀ ਆ, ਠੀਕ ਹੈ ਜੀ। ਇੰਜਨ ਗੇਅਰ ਦੀ ਓਕੇ ਗੱਡੀ ਆ। ਤੇ ਜੇ ਗੱਡੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 2,70,000 ਰੁਪਏ ਦੀ ਗੱਡੀ ਬਾਈ ਕਹਿੰਦਾ ਵੀ ਛੱਡ ਦਿਆਂਗੇ। ਤੇ ਦਰਸ਼ਕ ਵੀਰੋ, ਇੱਕ ਗੱਲ ਹੋਰ, ਗੱਡੀ ਦੀ ਪਾਸਿੰਗ ਖਤਮ ਹੋਈ ਨੂੰ 1 ਮਹੀਨੇ ਹੋਇਆ। ਜੇ ਗੱਡੀ ਦੀ ਪਾਸਿੰਗ ਕਰਵਾ ਕੇ ਲੈਣੀ ਆ ਤਾਂ 2,70,000 ਰੁਪਏ ਦੀ ਮਿਲ ਜੂਗੀ, ਤੇ ਜੇ ਪਾਸਿੰਗ ਤੁਸੀਂ ਆਪ ਕਰਵਾ ਲਓਗੇ ਤਾਂ ਤੁਹਾਨੂੰ 2,40,000 ਰੁਪਏ ਦੀ ਗੱਡੀ ਇਹ ਮਿਲ ਜੂਗੀ। ਚਾਰੇ ਟਾਇਰ ਨਵੇਂ ਆ, ਅਲਾਏ ਲੱਗੇ ਵੇ, ਸੋਹਣੀ ਗੱਡੀ ਆ। ਇਹ ਤੋਂ ਬਾਅਦ ਆ ਗਈ 2008 ਮਾਡਲ ਗੱਡੀ ਹੈਗੀ, ਫਿੱਕਾ ਗੋਲਡਨ ਕਲਰ ਆ। ਰੁਪਏ ਜੇ ਟਾਇਰਾਂ ਤੇ ਅਲਾਏ ਤੇ ਨਿਗਾਹ ਮਰਾ ਦਿਓ, ਅਲਾਏ ਲੱਗੇ ਵੇ ਆ, ਵਧੀਆ ਸੋਹਣੇ ਕੰਪਨੀ ਫਿਟਡ ਅਲਾਏ ਹੈਗੇ ਟੋਇਟਾ ਦੇ। ਟਾਇਰ ਹੈਗੇ 70 ਤੋਂ 80 ਪੈਸੇ। ਲੈ ਵੀ ਗੁਰਪੇਜ ਇੱਧਰ ਮਰਾਈ ਨਿਗਾਹ। ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੇ ਨਾਲ, ਦੂਜੇ ਨਾਂ ਦੀ ਗੱਡੀ ਹੈਗੀ, G4 ਹੈ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ। ਸੀਟ ਕਵਰ ਚੜੇ ਵੇ ਆ ਨਵੇਂ ਤੇ ਨਵੇਂ ਗੱਡੀ ਦੇ ਵਿੱਚ ਮੈਟ ਆ। ਓਕੇ ਗੱਡੀ 2008 ਮਾਡਲ G4 ਦੂਜੇ ਨਾਂ ਦੀ ਆ ਤੇ ਗੱਡੀ ਦਾ ਰੇਟ ਵੀ ਜਾਇਜ਼ ਜਿਹਾ ਹੀ ਹੈਗਾ। ਲੈ ਗੁਰਪੇਜ ਬੈਕ ਸਾਈਡ ਮਰਾ ਦੇ ਨਿਗਾਹ ਬਾਈ। ਲੱਗੀ ਵੱਜੀ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ, ਮੈਟ ਮੂਟ ਪੂਰੇ ਸੋਹਣੇ ਆ ਬਾਈ, ਸੀਟ ਕਵਰ ਨਵੇਂ ਆ ਬਿਲਕੁਲ, ਪੂਰੀ ਸਾਫ਼ ਸੁਥਰੀ ਗੱਡੀ ਆ, ਘਰੇ ਚੱਲੀ ਵੀ ਗੱਡੀ ਆ, ਦੂਜੇ ਨਾਂ ਦੀ ਗੱਡੀ ਹੈਗੀ ਤੇ ਲੱਗੀ ਵੱਜੀ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ। ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਆਇਓ ਵੀ ਗੁਰਭੇਜ ਵੀਰੇ, ਇੰਜਣ ਤੇ ਮਰਾਉਣੇ ਆ ਨਿਗਾਹ, ਸਰਵਿਸ ਹੋਈ ਵੀ ਆ ਗੱਡੀ ਦੀ। ਦਰਸ਼ਕ ਵੀਰੋ, ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ, ਓਕੇ ਗੱਲਬਾਤ ਹੈ ਗੱਡੀ।
ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਲੈ ਵੀ ਗੁਰਭੇਜ, ਜੇ ਗੱਲ ਕਰੀਏ ਆਪਾਂ ਬੈਟਰੀ, ਦਰਸ਼ਕ ਵੀਰੋ, ਬੈਟਰੀ ਬਿਲਕੁਲ ਨਵੀਂ ਹੈ ਜਮਾ, ਐਮਰੋਨ ਕੰਪਨੀ ਦੀ ਨਵੀਂ ਬੈਟਰੀ, ਸਰਵਿਸ ਹੋਈ ਵੀ ਹੈ, ਫਿਲਟਰ ਬਦਲੀ ਵੀ ਹੈ। ਇਹ ਗੱਡੀ ਆਪਣੇ ਕੋਲੇ ਆ, ਸਾਰੀ ਸੀਲਡ ਗੱਡੀ ਆ, ਇੰਜਨ ਗੇਅਰ ਦੀ ਓਕੇ ਆ ਜਮਾ, ਚਾਲ ਚਲਾਵਾ ਪੂਰਾ ਸੋਹਣਾ ਤੇ ਰੇਟ ਵੀ ਗੱਡੀ ਦਾ ਜਾਇਜ਼ ਜਿਹਾ ਹੀ ਹੈਗਾ। ਇਹ ਗੱਡੀ ਆਪਾਂ 2.5 ਲੱਖ ਰੁਪਏ ਦੀ ਗੱਡੀ ਛੱਡ ਦਿਆਂਗੇ, ਹਲਕਾ ਫੁਲਕਾ ਮਾੜਾ ਮੋਟਾ ਮਾਨਤਾਨ ਕਰ ਦਿਆਂਗੇ। 2028 ਤੱਕ ਪਾਸ, ਦੂਜੇ ਨਾਂ ਦੀ, ਫਿੱਕਾ ਗੋਲਡਨ ਕਲਰ ਆ, 2008 ਮਾਡਲ ਆ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ 2008 ਮਾਡਲ, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਚਿੱਟੇ ਰੰਗ 'ਚ ਆ, ਸੋਹਣੀ ਗੱਡੀ ਹੈ ਇਹ ਵੀ। G4 ਗੱਡੀ ਇਹ ਆ, 16 ਨੰਬਰ ਟਾਇਰ ਲੱਗੇ ਵੇ ਆ, ਚਾਰੇ ਟਾਇਰ ਨਵੇਂ ਆ ਗੱਡੀ ਨੂੰ, ਚਿੱਟਾ ਰੰਗ ਆ ਤੇ ਓਕੇ ਗੱਲਬਾਤ ਆ। 2029 ਦੇ ਪਹਿਲੇ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਹੈਗੀ। ਸੈਂਟਰ ਲੌਕਿੰਗ ਵਾਲੀ ਚਾਬੀ ਇਹਦੇ ਨਾਲ ਆ, ਤਿੰਨੇ ਗੱਡੀਆਂ ਦੇ ਨਾਲ ਸੈਂਟਰ ਲੌਕਿੰਗ ਵਾਲੀ ਚਾਬੀ ਆ। ਮੈਟ ਇਹ ਗੱਡੀ ਦੇ ਵਿੱਚ ਡਬਲ ਆ ਤੇ ਸੀਟ ਕਵਰ ਬਿਲਕੁਲ ਨਵੇਂ ਆ, ਪੂਰੇ ਸੋਹਣੇ ਤੇ ਸਾਫ਼ ਸੁਥਰੇ ਸੀਟ ਕਵਰ ਆ। 6 ਮਹੀਨੇ ਹੋਏ ਸੀਟ ਕਵਰ ਚੜਾਇਆ ਨੂੰ। ਸੈਂਟਰ ਲੌਕਿੰਗ ਵਾਲੀ ਚਾਬੀ ਆ, ਚਿੱਟਾ ਰੰਗ, G4 double ਮੈਟਾਂ ਦੇ ਵਿੱਚ, 2008 ਮਾਡਲ, 2029 ਦੇ ਪਹਿਲੇ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਹੈਗੀ। ਓਕੇ ਗੱਲਬਾਤ ਆ, ਸਾਰੀ ਗੱਡੀ ਸੀਲਡ ਆ। ਗੁਰਭੇਜ ਵੀਰੇ, ਘੋਕੇ ਦਿਖਾ ਦਿਓ ਤੇ ਇੰਜਣ ਤੇ ਮਰਾਉਣੇ ਆ ਨਿਗਾਹ। ਸਾਫ ਸੁਥਰੀ ਓਕੇ ਗੱਡੀ ਆ। ਆਜੋ। ਇੰਜਣ ਗੇਅਰ ਦੀ ਬਾਈ ਫੁੱਲ ਓਕੇ ਹੈ, ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ। ਸਰਵਿਸ ਦਰਸ਼ਕ ਵੀਰੋ ਤੁਹਾਨੂੰ ਪਤਾ ਆਪਣਾ ਰਿਕਾਰਡ ਹੀ ਆ, ਸਰਵਿਸ ਆਪਾਂ ਕਰਾ ਕੇ ਦਿੰਦੇ ਆ। ਆਹ ਚੀਜ਼ ਦੇਖੋ, ਬਹੁਤ ਸੋਹਣੀ ਲਵਾਈ ਵੀ ਆ, ਇਹ ਸਾਰੀਆਂ ਤਾਕੀਆਂ ਦੇ ਵਿੱਚ ਵੀ ਲੱਗੀ ਵੀ ਹੈਗੀ, ਸਾਇਲੈਂਟ ਰਹਿੰਦੀ ਹੈਗੀ, ਆਵਾਜ਼ ਬੂਝ ਨਹੀਂ ਆਉਂਦੀ ਇਹਦੇ ਨਾਲ ਤਾਕੀਆਂ ਦੀ। ਬੈਟਰੀ ਓਕੇ ਹੈਗੀ ਤੇ ਸਰਵਿਸ ਹੋਈ ਵੀ ਦਰਸ਼ਕ ਵੀਰੋ, ਫਿਲਟਰ ਫੁਲਟਰ ਬਦਲੇ ਵੇ ਆ। ਜਿਹੜੀ ਆਪਣੇ ਕੋਲੋਂ ਗੱਡੀ ਜਾਂਦੀ ਹੈ, ਕੰਮ ਤਾਂ ਆਪਣਾ ਕਿਰਾਇਆ ਵੀ ਹੁੰਦਾ ਹੈਗਾ। ਤੇ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਬਾਈ ਜਾਇਜ਼ ਜਿਹਾ ਰੇਟ ਹੀ ਹੈਗਾ। ਇਹ ਗੱਡੀ ਆਪਾਂ 2,55,000 ਰੁਪਏ ਦੀ ਦੇ ਦਿਆਂਗੇ ਗੱਡੀ। 2,60,000 ਰੁਪਏ ਡਿਮਾਂਡ ਆ, 2,55,000 ਦੀ ਨੈਟ ਗੱਡੀ ਮਿਲ ਜੂਗੀ ਤੁਹਾਨੂੰ। 2008 ਮਾਡਲ G4, 2029 ਦੇ ਪਹਿਲੇ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਹੈਗੀ। ਸੰਪਰਕ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਫੇਸਬੁੱਕ ਤੇ, YouTube ਤੇ ਤੇ ਇੰਸਟਾਗ੍ਰਾਮ ਤੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ। ਧੰਨਵਾਦ ਜੀ।